Chardikla Punjab News ਤੇ ਇਸ ਵੇਲੇ ਦੀ ਖਬਰ ਫਤਿਹਗੜ੍ਹ ਚੂੜੀਆਂ ਤੋਂ। ਫਤਿਹਗੜ੍ਹ ਚੂੜੀਆਂ ਤੇ ਨਜ਼ਦੀਕ ਪਿੰਡ ਪਾਲੋਵਾਲੀ ਵਿਖੇ ਧੰਨ ਧੰਨ ਬ੍ਰਹਮ ਗਿਆਨੀ ਬਾਬਾ ਬੁੱਧਾ ਸਾਹਿਬ ਦੇ ਸਾਲਾਨਾ ਜੋੜ ਮੇਲੇ ਮੌਕੇ ਧੰਨ ਧੰਨ ਬਾਬਾ ਬੁੱਧਾ ਸਾਹਿਬ ਸਪੋਰਟਸ ਅਤੇ ਵੈਲਫੇਅਰ ਕਲੱਬ ਵੱਲੋਂ ਸਾਲਾਨਾ ਕਬੱਡੀ ਟੂਰਨਾਮੈਂਟ ਕਰਵਾਇਆ ਗਿਆ, ਜਿਸ ਵਿੱਚ ਮੁੱਖ ਮਹਿਮਾਨ ਵਜੋਂ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਪਹੁੰਚੇ। ਸਪੀਕਰ ਕੁਲਤਾਰ ਸਿੰਘ ਸੰਧਵਾਂ ਕਬੱਡੀ ਖਿਡਾਰੀਆਂ ਨਾਲ ਜਾਣ ਪਹਿਚਾਣ ਕੀਤੀ ਅਤੇ ਜੇਤੂ ਟੀਮ ਨੂੰ ਇਕਵੰਜਾ ਹਜ਼ਾਰ ਰੁਪਏ ਦੇਣ ਦਾ ਐਲਾਨ ਵੀ ਕੀਤਾ। ਸਪੋਰਟਸ ਕਲੱਬ ਪਾਲੋਵਾਲੀ ਵੱਲੋਂ ਕੁਲਤਾਰ ਸਿੰਘ ਸੰਧਵਾਂ ਅਤੇ ਆਈਆਂ ਹੋਈਆਂ ਸ਼ਖਸੀਅਤਾਂ ਨੂੰ ਵੀ ਸਨਮਾਨਿਤ ਕੀਤਾ ਗਿਆ। ਫਤਿਹਗੜ੍ਹ ਚੂੜੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ, ਰੋਹਿਤ ਗੁਪਤਾ ਦੀ ਰਿਪੋਰਟ।
ਨਾ ਕਿ ਬੜਾ ਪਿਆਰ ਮਿਲ ਰਿਹਾ ਯਾਰ, ਬੜਾ ਅੱਛਾ ਅੱਛਾ ਮਾਹੌਲ ਹੈ।
ਸਰ, ਮਾ- ਮਾਝੇ 'ਚ ਤੁਹਾਡੀ ਫੇਰੀ ਘੱਟ ਹੁੰਦੀ ਹੈ ਨਾ, ਮਾਝੇ 'ਚ ਬਹੁਤ ਘੱਟ ਵੇਖਿਆ ਤੁਹਾਨੂੰ ਵੇਖਿਆ।
ਮਝੈਲ ਬੁਲਾਉਂਦੇ ਸੀ ਸਾਡੇ ਸਾਡੇ ਮਲੋਈਆਂ ਨੂੰ, ਤੁਸੀਂ ਬੁਲਾਇਆ ਸੀ, ਆ ਗਏ।
ਸਰ, ਕਾਫੀ ਚਰਚਾਵਾਂ ਨੇ ਸੀਐਮ ਦਾ ਤੇ ਤੁਹਾਡਾ ਕਹਿੰਦੇ ਛੱਤੀ ਦਾ ਅੰਕੜਾ ਚੱਲ ਰਿਹਾ।
ਨਹੀਂ ਨਹੀਂ, ਕੋਈ ਕਿਸੇ ਨੇ ਛੱਤੀ ਦਾ ਅੰਕੜਾ ਨਹੀਂ, ਅਸੀਂ ਆਪਦੀ ਡਿਊਟੀ ਕਰ ਰਹੇ ਹਾਂ।
ਤੇ ਨਹੀਂ, ਸੀਐਮ ਦੀ ਇੱਕ ਆਪਣਾ ਗੈਰ ਹਾਜ਼ਰੀ ਦਿੱਲੀ ਵਿੱਚ ਕਾਫੀ ਰਟਕ ਰਹੀ ਹੈ।
ਪਤਾ ਨਹੀਂ ਜੀ ਮੈਨੂੰ, ਮੈਂ ਮੇਰਾ ਮੈਂ ਆਪਣਾ ਕੰਮ ਠੀਕ ਕਰ ਰਿਹਾ, ਠੀਕ ਹੈ।
ਹਾਂਜੀ, ਤੁਹਾਡੇ ਸੀਐਮ ਬਣਦੇ ਵੀ ਚਰਚੇ ਸੀ।
ਨਾ ਨਾ, ਮੈਂ ਸਪੀਕਰ ਬੜਾ ਖੁਸ਼ ਹਾਂ, ਜਿੱਥੇ ਜੋ ਪਾਰਟੀ ਨੇ ਡਿਊਟੀ ਲਾਈ ਹੈ ਮੈਂ ਬਹੁਤ ਖੁਸ਼, ਬਹੁਤ ਖੁਸ਼।
ਹਾਂਜੀ।